ਪਹਾੜੀ ਏਰੀਆ ਜਿੱਥੇ ਬਰਫ਼ ਪਈ ਆ।
ਕੁੱਦੋ।
ਚਲੋ ਚਲੋ, ਹੁਣ ਦਿਖਾ ਪਿੰਡ ਮਾਮੇ ਨੂੰ ਆਪਣਾ। ਲਾਵਾ ਫੁੱਟਿਆ ਸੀਗਾ ਪੁਰਾਣੇ ਸਮੇਂ ਵਿੱਚ।
ਲਾਵਾ ਫੁੱਟਿਆ ਸੀ ਇੱਥੇ। ਆ ਦੇਖੋ ਨਾ ਗਾਇਸ, ਮੈਂ ਆਪਣੇ ਹੱਥ ਨਾਲ ਨਾ ਇਹਨੂੰ।
ਲੈ ਵੀ ਪਹਿਲਾਂ ਬਣਾਇਆ ਤਾਂ Snowman ਫਸਟ ਵਾਰੀ।
ਹਮਲੇ ਹੋ ਗਏ ਇੱਕ ਦੂਜੇ ਦੇ ਵੱਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਗਾਇਸ। ਅੱਜ ਫਿਰ ਤੇ ਬਹੁਤ ਸਾਰੀ ਬਰਫ਼ ਪਈ ਅੱਜ ਵਾਲੇ ਦਿਨ। ਅੱਜ ਵੈਸੇ ਪੈ ਕੇ ਹਟ ਗਈ ਬਾਅਦ ਚ। ਤੁਸੀਂ ਪਿਛਲੇ ਵਲੌਗ 'ਚ ਦੇਖਿਆ ਹੋਣਾ ਪੈ ਰਹੀ ਸੀ, ਅੱਜ ਫਿਰ ਤੇ ਪਈ ਪਰ ਹਟ ਗਈ।
ਜਿਵੇਂ ਤੁਸੀਂ ਪਿਛਲੇ ਬਲੌਗ 'ਚ ਦੇਖਿਆ ਗੁਰਸਾਹਿਬ ਸਕੂਲ ਗਿਆ, ਤੁਸੀਂ ਸਾਰਿਆਂ ਨੇ ਬਹੁਤ ਸਾਰਾ ਪਿਆਰ ਦਿੱਤਾ ਸਾਡੀ ਵੀਡੀਓ ਨੂੰ। ਗੁਰਸਾਹਿਬ ਦਾ ਅੱਜ ਮਾਮਾ ਜੀ ਵੀ ਆਏ। ਮੈਂ ਕਹਿੰਦਾ ਮੈਂ ਗੁਰਸਾਹਿਬ ਆਪਣੇ ਮਾਮਾ ਜੀ ਨੂੰ ਘੁਮਾਉਣ ਲੈ ਕੇ ਚੱਲਿਆ, ਕਹਿੰਦਾ ਪਿੰਡ ਦਿਖਾ ਕੇ ਲੈ ਕੇ ਆਉਣਾ। ਵੈਸੇ ਬਰਫ਼ ਅੱਜ ਵੀ ਵੈਸੇ ਸਵੇਰੇ ਪੈ ਗਈ ਥੋੜ੍ਹੀ, ਹੁਣ ਤਾਂ ਵੈਸੇ ਪਹਿਲਾਂ ਨਾਲੋਂ ਫਰਕ ਪੈ ਗਿਆ ਇੱਥੇ ਬਰਫ਼ ਦਾ, ਹੁਣ ਤਾਂ ਪਿਘਲ ਗਈ ਕਾਫੀ ਸਾਰੀ। ਚਲੋ ਮੈਂ ਕਿਹਾ ਤੁਹਾਨੂੰ ਨਾਲੇ ਦਿਖਾਉਣੇ ਆਲੇ ਦੁਆਲੇ ਪਹਾੜੀਆਂ ਬਰਫ਼ ਪਈ ਹੋਈ। ਗੁਰਸਾਹਿਬ ਕਹਿੰਦਾ ਮਾਮਾ ਜੀ ਨੂੰ ਘੁਮਾ ਲਿਆ ਮੈਂ, ਨਾਲੇ ਮਾਮਾ ਨਾਲ Snowman ਬਣਾਉਣਾ ਅੱਜ ਇਹਨੇ, ਹਨਾ। ਅੱਜ ਗੁਰਸਾਹਿਬ ਨੇ ਮਾਮੇ ਨੂੰ ਦਿਖਾਉਣਾ Snowman, ਮਾਮਾ ਵੀ ਬਣਾਊਗਾ ਨਾਲ। ਅੱਛਾ,
ਹੋ ਗਈ ਬਸ ਮੇਰੀ।
ਤੁਹਾਡੇ ਲਈ ਵੀ ਉੱਧਰ ਕਿੰਨੀ ਕੁ ਪਈ ਨੀਚੇ?
ਨੀਚੇ ਕਾਫੀ ਪਈ ਸੀ।
ਉੱਥੇ ਵੀ ਪਈ ਐ ਹਨਾ, ਸਟਾਲੇ 'ਚ ਵੀ।
ਪਈ ਆ ਕਾਫੀ ਅੱਜ।
ਆਹ ਦੇਖੋ ਉੱਦਣ ਇੱਥੇ ਕਿੰਨੀ ਜ਼ਿਆਦਾ ਬਰਫ਼ ਗਿਰੀ ਹੋਈ ਸੀਗੀ। ਐਤਕੀ ਬਰਫ਼ ਅੱਗੇ ਸਾਡੇ ਏਰੀਏ 'ਚ ਇੰਨੀ ਨਹੀਂ ਪੈਂਦੀ, ਇਸ ਵਾਰੀ ਜ਼ਿਆਦਾ ਪੈ ਗਈ। ਪਿਛਲੇ ਤੁਸੀਂ ਬਲੌਗ ਵਿੱਚ ਸਾਰੇ ਜਾਣੇ ਪੁੱਛਦੇ ਸੀਗੇ ਵੀ ਕਿਹੜਾ ਏਰੀਆ ਕਿੱਥੇ ਜ਼ਿਆਦਾ ਬਰਫ਼ ਪਈ ਹੈ। ਇਹ ਸਾਡਾ ਰਿਜੋ ਮਿਲੀਆ ਕੋਲ ਪੈਂਦਾ ਜੀ, ਜ਼ਿਲ੍ਹਾ ਸਾਨੂੰ ਰਿਜੋ ਮਿਲੀਆ, ਪਹਾੜੀ ਏਰੀਆ ਜਿੱਥੇ ਬਰਫ਼ ਪਈ ਆ ਪਹਾੜਾਂ ਦੇ ਵਿੱਚ।
ਉੱਪਰ ਨੂੰ ਚੜ
ਇੱਥੋਂ ਗੁਰਸਾਹਿਬ ਚੜ੍ਹਦਾ ਹੁੰਦਾ ਬੱਸ, ਉਸ ਦਿਨ ਤੁਹਾਨੂੰ ਬਲੌਗ 'ਚ ਦਿਖਾਇਆ ਤਾਂ ਇੱਥੇ ਖੜੇ ਸੀਗੇ ਅਸੀਂ। ਗੁਰਸਾਹਿਬ ਗਿਆ ਸਕੂਲ ਬੱਸ ਚੜ੍ਹ ਕੇ। ਗੁਰਸਾਹਿਬ ਤੇਰੀ ਵੀਡੀਓ ਨੇ ਸਾਰਿਆਂ ਨੇ ਤੇਰੀ ਵੀਡੀਓ ਬਹੁਤ ਪਸੰਦ ਕਰੀ, subscribe ਵੀ ਕਰਿਆ ਚੈਨਲ ਨੂੰ।
ਤੇ ਬੜੀ
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਸਾਡਾ ਚੈਨਲ subscribe ਕਰਿਆ।
ਸ਼ੁਕਰੀਆ।
ਤੁਹਾਨੂੰ ਸਾਡੇ ਜੇ ਬਲੌਗ ਵਧੀਆ ਲੱਗੇ ਤਾਂ ਆਹ ਵੀਡੀਓ ਨੂੰ ਵੀ ਜ਼ਰੂਰ subscribe ਕਰਿਓ ਸਾਡੇ ਚੈਨਲ ਨੂੰ।
ਕੁੱਦੋ।
ਚਲੋ ਚਲੋ, ਹੁਣ ਦਿਖਾ ਪਿੰਡ ਮਾਮੇ ਨੂੰ ਆਪਣਾ।
ਪਿੰਡ ਦਾ ਨਾਮ ਵੀ ਦੇਖਿਆ ਹੀ ਹੈ।
ਪਿੰਡ ਦੇਖਿਆ ਮੈਂ ਮਾਮੇ ਨੇ ਪਿੰਡ ਇੱਧਰ ਨੂੰ, ਹਾਂ ਪਹਿਲਾਂ ਗਿਆ ਹਨਾ। ਬਰਫ਼ ਵਾਲਾ ਦਿਖਾਣਾ ਉਹਨੂੰ, ਪਹਾੜੀਆਂ ਦੇਖਣ ਚੱਲੇ ਆਪਾਂ ਸੋਹਣੇ ਸੋਹਣੀਆਂ।
ਉਹ ਸਾਹਮਣੇ ਦੇਖੋ।
ਸਾਹਮਣੇ ਤੁਹਾਨੂੰ ਵਿਊ ਦਿਖਾਉਂਦੇ ਆ ਪਿੰਡ ਦਾ, ਪਹਾੜੀਆਂ ਦਾ ਨਾ। ਚਲੋ ਇੱਧਰ ਦੇਖੋ ਸਜਾਵਟ ਵੀ ਕਰੀ ਹੋਈ ਇੱਥੇ ਕ੍ਰਿਸਮਸ ਕਰਕੇ ਘਰਾਂ ਦੇ ਬਾਹਰ ਸਟਾਰਟ ਕਰਤੀ।
ਜਾਓ।
ਮੇਰੇ ਦੋਸਤ ਦਾ ਘਰ।
ਦੋਸਤ ਦਾ ਘਰ ਆ ਤੇਰੇ? ਠੀਕ ਆ। ਗੁਰਸਾਹਿਬ ਕਹਿੰਦਾ ਮੇਰੇ ਫਰੈਂਡ ਦਾ ਘਰ ਆ। ਚੱਲ ਚੱਲ, ਪਾਣੀ 'ਚ ਨਹੀਂ ਮਾਰਨਾ ਪੈਰ, ਬੂਟ ਗਿੱਲੇ ਹੋਏ ਨੇ ਫਿਰ।
ਪਾਣੀ 'ਚ ਮਜ਼ਾ ਆਉਂਦਾ ਹੈ ਜਦੋਂ ਬਰਫ਼ ਵਾਲੇ ਬੂਟ ਹੁੰਦੇ ਨੇ, ਥੱਲੇ ਤੋਂ ਵੀ ਕੀ ਕਹਿੰਦੇ ਆ ਲੱਗਦੀ।
ਸਾਹਮਣੇ ਦੇਖੋ ਕਿੰਨਾ ਸੋਹਣਾ ਪਹਾੜੀਆਂ ਦਾ ਵਿਊ। ਗੁਰਸਾਹਿਬ ਕਿੰਨਾ ਸੋਹਣਾ ਹੈ ਨਾ, ਬਹੁਤ ਸੋਹਣਾ ਪਹਾੜੀਆਂ ਦਾ ਵਿਊ। ਤੁਹਾਨੂੰ ਅੱਗੇ ਚੱਲ ਕੇ ਦਿਖਾਉਂਦੇ ਆ, ਬਹੁਤ ਸੋਹਣਾ।
ਪਿਛਲੇ ਸਾਲ ਵੀ ਹੈਗਾ ਵਾ, ਪਿਛਲੇ ਸਾਲ ਤੋਂ ਜ਼ਿਆਦਾ ਵਧੀਆ ਅੱਜ।
ਐਤਕੀ ਬਰਫ਼ ਦੇ ਬਹੁਤ ਜ਼ਿਆਦਾ ਗਰੇ ਲੱਗ ਗਏ, ਢੇਰ ਲੱਗ ਗਏ ਬੜੇ ਬੜੇ। ਅੱਗੇ ਨਾਲੋਂ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਬਰਫ਼ ਪਈ ਆ।
ਮਜ਼ਾ ਆ ਰਿਹਾ।
ਇੱਥੇ ਜ਼ਿਆਦਾ ਬਰਫ਼ ਪਈ ਹੋਈ ਹੈ ਲਵੀ, ਹਨਾ, ਉੱਥੇ ਨਾਲੋਂ ਤੁਹਾਡੇ?
ਇੱਥੇ ਜ਼ਿਆਦਾ ਹੈ।
ਇੱਥੇ ਜ਼ਿਆਦਾ, ਕਿਉਂਕਿ ਉਚਾਈ ਪਰ ਹੈ ਨਾ ਥੋੜਾ, ਜਿਵੇਂ ਜਿਵੇਂ ਆਪਾਂ ਉੱਚਾ ਜਾਈ ਜਾਂਦੇ ਆ। ਇਹ ਸਾਡਾ ਏਰੀਆ ਜਿਹੜਾ ਰਿਜੋ ਐਮੀਲੀਆ ਨਾਲੋਂ ਉਚਾਈ ਪਰ ਪੈਂਦਾ, ਇੱਥੇ ਜ਼ਿਆਦਾ ਬਰਫ਼ ਪਈ ਹੋਈ ਆ। ਜਿਉਂ ਜਿਉਂ ਪਹਾੜਾਂ ਦੇ ਆਪਾਂ ਉਚਾਈ ਪਰ ਜਾਂਦੇ ਆ, ਬਰਫ਼ ਜ਼ਿਆਦਾ ਪੈਂਦੀ ਹੈ ਪਈ ਹੋਈ ਆ।
ਗੱਡੀ ਆ।
ਗੁਰਸਾਹਿਬ ਤਾਂ ਉਸ ਦਿਨ ਦਾ ਕਹਿ ਰਿਹਾ ਮੰਮਾ Snowman ਬਣਾਉਣਾ, ਬਰਫ਼ ਇੰਨੀ ਜ਼ਿਆਦਾ ਪਈ ਹੋਈ ਸੀਗੀ, ਅਸੀਂ ਬਾਹਰ ਹੀ ਨਹੀਂ ਨਿਕਲੇ। ਅੱਜ ਇਹਦੇ ਮਾਮਾ ਜੀ ਆਏ ਹੋਏ ਆ, ਕਹਿੰਦਾ ਮਾਮੇ ਨਾਲ ਰਲ ਕੇ Snowman ਬਣਾਉਣਾ ਅੱਜ। ਹੈ ਦੇਖਦੇ ਹਾਂ ਫਿਰ ਤੁਹਾਡੀ ਅੱਜ ਪਾਵਰ, ਕਿੱਡਾ ਬੜਾ Snowman ਬਣਾਉਣੇ ਆ।
ਅੱਜ ਤਾਂ ਬਰਫ਼ ਬਹੁਤ ਆ, ਅੱਜ ਬੜਾ ਸਾਰਾ ਬਣਾ ਲੂੰਗਾ।
ਆਹ ਦੇਖੋ ਕਿੰਨੀ ਸੋਹਣੀ ਡੈਕੋਰੇਸ਼ਨ ਕਰਨੀ ਸਟਾਰਟ ਕਰਤੀ ਲੋਕਾਂ ਨੇ ਘਰਾਂ ਅੱਗੇ, ਕ੍ਰਿਸਮਸ ਟਰੀ ਸਜਾਏ ਹੋਏ ਆ।
ਇਹ ਮੇਰੇ ਦੋਸਤ ਦਾ ਘਰ ਹੈ।
ਗੁਰਸਾਹਿਬ ਦੀ ਮਸਤੀ ਸਟਾਰਟ ਆ। ਇੱਥੇ ਦੇਖੋ, ਇਹ ਪੁਰਾਣਾ ਇਸ ਪਿੰਡ ਦੀ ਯਾਦਗਾਰ ਬਣੀ ਹੋਈ ਹੈ। ਇੱਥੇ ਲਾਵਾ ਫੁੱਟਿਆ ਸੀਗਾ ਪੁਰਾਣੇ ਸਮੇਂ ਵਿੱਚ, ਇੱਥੇ ਬਰਫ਼ ਪੈ ਗਈ।
ਲਾਵਾ ਫੁੱਟਿਆ ਸੀ ਇੱਥੇ ਪੁਰਾਣੇ ਜ਼ਮਾਨੇ।
ਵੈਸੇ ਅਸੀਂ ਪਿੱਛੇ ਵੀ ਇੱਕ ਬਲੌਗ ਪਾਇਆ ਸੀਗਾ ਗਰਮੀਆਂ 'ਚ, ਇੱਥੇ ਬਹੁਤ ਵਧੀਆ ਫੰਕਸ਼ਨ ਹੋਇਆ, ਤਾਂ ਉਹ ਵੀ ਬਲੌਗ ਤੁਸੀਂ ਜਾ ਕੇ ਜ਼ਰੂਰ ਦੇਖਿਓ।
ਉਹਨਾਂ ਨੇ ਦਿਖਾਤਾ ਲਾਵਾ ਇੱਥੇ, ਲਾਵਾ ਵਾਲਾ
ਲਾਵਾ ਇੱਥੇ ਇਹਨਾਂ ਨੇ ਫੰਕਸ਼ਨ ਕਰਿਆ ਤਾਂ ਆਪਣੇ ਪਿੰਡ ਦਾ ਸਾਰਾ ਕਲਚਰ ਦਿਖਾਇਆ ਆਪਣੇ ਇਟਲੀ।
ਬਹੁਤ ਪੁਰਾਣਾ ਇੱਕ ਆ ਹੈ, ਸਭ ਤੋਂ ਮਸ਼ਹੂਰ ਹੈ। ਇੱਕ ਥੋੜਾ ਅੱਗੇ ਜਾ ਕੇ ਵੀ ਆ, ਉਹ ਘੱਟ ਦਿਖਦਾ।
ਇੱਥੇ ਬਹੁਤ ਜ਼ਿਆਦਾ ਟੂਰਿਸਟ ਵੀ ਆਉਂਦੇ ਆ ਘੁੰਮਣ ਵਾਲੇ ਦੇਖਣ।
ਇੱਥੇ ਲਿਖਿਆ ਵੀ ਹੋਇਆ ਰੌਕ ਦੀ ਮੀਨੋ
ਇਹ ਗਰਮੀਆਂ 'ਚ ਖੁੱਲ੍ਹਦਾ, ਉੱਪਰ ਜਾਂਦੇ ਆ ਨਾ।
ਗਰਮੀਆਂ 'ਚ।
ਆਹ ਰਸਤਾ ਦਿੱਤਾ ਵਾ। ਆਹ ਦੇਖੋ, ਤਾਂ ਹੀ ਇਹਦਾ ਕਲਰ ਵੀ ਲਾਵੇ ਕਰਕੇ ਕਾਲਾ ਕਾਲਾ ਇਹ ਪਹਾੜੀ ਦਾ ਰੰਗ। ਗੁਰਸਾਹਿਬ ਦਿਖਾਉਣ ਲੱਗਿਆ ਵਾ, ਇੱਥੇ ਦੱਸਿਆ ਵਾ ਡਿਟੇਲ ਵਿੱਚ ਬੋਰਡ ਤੇ।
ਆ ਦੇਖੋ ਇੱਥੇ ਅੰਗਰੇਜ਼ ਆ ਕੁਛ ਆ, ਮੈਂ ਅਸੀਂ ਜਾ ਕੇ ਆਏ ਤੇ ਉਹ ਤਾਂ ਟਿਕਟ ਲਾਦੀ ਆ,
ਅੱਛਾ, ਟਿਕਟ ਲੱਗਦੀ ਆ ਇਹਦੀ, ਪਰ ਗੁਰਸਾਹਿਬ ਉਹਨਾਂ ਨੂੰ ਸਕੂਲ ਵਾਲੇ ਫ੍ਰੀ ਚ ਦਿਖਾ ਲੈ।
ਸਕੂਲ ਵਾਲੇ ਫ੍ਰੀ ਚ ਲੈ ਕੇ ਗਏ ਤੇ। ਆ ਦੇਖੋ ਇਹ ਜਿਹਾ ਕੁਛ ਆ ਕਮਰੇ, ਕਈ ਕਮਰੇ ਨਹੀਂ ਦਿਖਾਏ ਹੋਏ, ਕਈ ਦਿਖਾਏ ਹੋਏ ਆ। ਇਹ ਜਿਹਾ ਸਾਰਾ ਬੋਰਡ ਹੈਗਾ।
ਪੁਰਾਣਾ ਦਿਖਾਇਆ ਵਾ ਨਾ, ਇੱਥੇ ਫੁੱਟਿਆ ਸੀਗਾ ਲਾਵਾ, ਤਾਂ ਹੀ ਬਲੈਕ ਬਲੈਕ ਵੀ ਤਾਂ ਹੀ ਹੋਇਆ ਵਾ ਲਾਵੇ ਕਰਕੇ ਇਹਦਾ ਵੀ।
ਪਰ ਬਰਫ਼ ਵਾਲੇ ਦਿਨ ਲਾਵਾ ਫੁੱਟ ਜਾਂਦਾ, ਪਰ ਲਾਵਾ ਵਧੀਆ ਰਹਿੰਦਾ।
ਟਿਕਟ ਲੱਗਦੀ ਇੱਥੇ। ਸਾਹਮਣੇ ਦੇਖੋ ਕਿੰਨਾ ਸੋਹਣਾ ਵਿਊ ਲਵੀ।
ਇੱਕ ਲੱਗਿਆ ਹੋਇਆ ਜਿੱਥੇ ਪਾਣੀ ਇੱਥੇ ਚੋ ਰਿਹਾ ਥੋੜਾ ਥੋੜਾ।
ਹਾਂ ਠੀਕ ਆ, ਛੈਂਕ ਲੱਗਿਆ ਵਾ। ਦੇਖੋ
ਆ ਦੇਖੋ ਬਾਈ, ਸਭ ਕੁਝ ਚਿੱਟਾ ਚਿੱਟਾ ਹੋ ਗਿਆ।
ਉਦਣ ਨਾਲੋਂ ਤਾਂ ਵੈਸੇ ਖੁਰ ਗਈ ਕਾਫੀ, ਉਦਣ ਤਾਂ ਹੋਰ ਜ਼ਿਆਦਾ ਸੀ ਪਹਿਲਾਂ ਬਰਫ਼।
ਫਿਰ ਤੇ ਵੀ ਪਈ ਆ ਥੋੜੀ ਬਹੁਤੀ, ਤਾਂ ਕਰਕੇ ਪੋਲੀ ਬਰਫ਼ ਆ, ਨਹੀਂ ਸਾਡੇ Snowman ਵੀ ਔਖਾ ਹੀ ਬਣਨਾ ਤਾਂ ਹੁਣ।
ਅੱਜ ਦੁਬਾਰੇ ਪੈ ਗਈ ਹੈ। ਕਹਿੰਦਾ ਮੰਮਾ ਹੁਣ ਫੇਰ ਪੋਲੀ ਹੋ ਗਈ ਬਰਫ਼, ਹੁਣ ਬਣਾਉਂਗਾ Snowman. ਬਣਾ ਲਈ ਕੋਈ ਨਾ। ਆਹ ਦੇਖੋ, ਚੈੱਕ ਕਰੋ ਕਿੰਨਾ ਸੋਹਣਾ ਵਿਊ ਪਹਾੜਾਂ ਦਾ। ਗੁਰਸਾਹਿਬ ਮਸਤੀ ਕਰਦਾ ਜਾ ਰਿਹਾ।
ਆ ਜਾ ਓਏ, ਚੱਲ ਨਹੀਂ ਆਉਣਾ ਕੰਮ।
ਹਮਲਾ ਸ਼ੁਰੂ ਹੋ ਗਿਆ ਇੱਧਰ, ਮਾਮੇ ਭਾਣਜੇ ਦਾ ਮੈਚ ਲੱਗ ਗਿਆ ਬਰਫ਼ ਦੇ ਗੋਲਿਆਂ ਦਾ, ਦੇਖਦੇ ਆ ਕੌਣ ਜਿੱਤਦਾ। ਬਚ ਜਾ।
ਹੈ ਵਿਸ਼ਵਾਸ।
ਹੈੱਡ ਸ਼ਾਟ ਮਾਰਦੇ ਨੇ, ਪਿਛਲੇ ਸਾਲ ਮੇਰੇ ਬਹੁਤ ਹੈੱਡ ਸ਼ਾਟ ਮਾਰੇ, ਹੁਣ ਬਚ। ਇਹ
ਪੂਰੀ ਹੋ ਜਾਂਦੇ।
ਗੱਡੀ ਅੱਜ ਗੱਡੀ ਤੇ ਮੈਂ ਮਾਰ ਦਾਂ।
ਗੱਡੀ ਦੇ ਨਹੀਂ ਮਾਰਨਾ। ਇੱਧਰ ਚੱਲਦੇ ਆਪਾਂ ਨੀਚੇ, ਉੱਥੇ ਨਹੀਂ ਆਉਣਾ ਕੁਛ ਵੀ। ਗੁਰਸਾਹਿਬ ਨੀਚੇ ਚੱਲਦੇ ਆ ਇੱਧਰ, ਨਾਲੇ ਪਿੰਡ ਦਿਖਾਉਣੇ ਆ। ਇੱਧਰ ਨੂੰ ਚੱਲਦੇ ਆ।
ਇੱਧਰ ਹੀ ਚਲੋ।
ਗੁਰਸਾਹਿਬ ਚ ਆ ਕੇ ਸਲਿੱਪ ਨਾ ਕਰ ਜਾਵੇ ਪੈਰ। ਗੁਰਸਾਹਿਬ ਸਲਿੱਪ ਕਰ ਜਾਣਾ ਪੁੱਤ। ਇੱਧਰ ਨੂੰ ਚੱਲ ਪੌੜੀਆਂ ਵਾਲੇ। ਆ ਸਵੇਰੇ ਸਾਰੀ ਇਹ ਸਵੇਰੇ ਪਈ ਯਾਰ ਅੱਜ ਬਰਫ਼ ਦੁਬਾਰੇ। ਪਹਿਲਾਂ ਵਾਲੀ ਥੋੜੀ ਥੋੜੀ ਖੁਰ ਗਈ ਸਾਈਡਾਂ ਤੇ, ਵੈਸੇ ਬਰਫ਼ ਜ਼ਿਆਦਾ ਪੈਣ ਕਰਕੇ ਜ਼ਿਆਦਾ ਖੁਰੀ ਨਹੀਂ ਹੈਗੀ। ਮੈਂ ਚਲੋ ਤੁਹਾਨੂੰ ਨੀਚੇ ਨੂੰ ਵੀ ਇੱਧਰੋਂ ਆਏ ਆ, ਇਹ ਪਹਾੜੀ ਦੇ ਨੀਚੋਂ ਰਸਤਾ ਜਾਂਦਾ। ਇੱਧਰ ਟ੍ਰੈਫਿਕ ਘੱਟ ਹੁੰਦੀ ਆ, ਇੱਧਰੋਂ ਬਣਾਉਣੇ ਵੀਡੀਓ ਥੋੜੀ ਜੀ, ਆਲੇ ਦੁਆਲੇ ਪਹਾੜ ਦਿਖਾਉਣੇ ਆ ਤੁਹਾਨੂੰ ਜਾ ਕੇ। ਗੁਰਸਾਹਿਬ ਸਲਾਈਡ ਕਰਨੀ ਲਿਆਉਣਾ ਤਾਂ ਉਹ ਉੱਥੇ ਸਲਾਈਡ ਕਰਨਾ ਦਾ।
ਮੇਰੇ ਕੋਲ ਗਲੱਬ ਨਹੀਂ ਹੈਗੇ, ਫੇਰ ਨਹੀਂ ਹੈਗਾ।
ਗਲੱਬ ਤਾਂ ਖੋਲ ਤੇ ਆਪਣੇ ਗਿੱਲੇ ਕਰਕੇ। ਯੇ ਮੇਰੇ ਨਾਲ ਮਾਰਿਓ, ਫੋਨ ਨਾ ਗੇਰ ਦਿਓ ਮੇਰਾ। ਮਾਮੇ ਭਾਣਜੇ ਦੀ ਮਸਤੀ ਅੱਜ ਚੱਲ ਰਹੀ ਪੂਰੀ। ਯੇ ਲੈ ਵੀ ਮੇਰਾ ਬਦਲਾ ਲੈ, ਮੇਰਾ ਭਾਈ ਮੇਰਾ ਬਦਲਾ ਲਊਗਾ। ਪਿਛਲੇ ਸਾਲ ਇਹਨੇ ਮੇਰੇ ਬਹੁਤ ਗੋਲੇ ਮਾਰੇ ਆ। ਫੁੱਲ ਔਨ ਮਸਤੀ। ਸਾਹਮਣੇ ਪਹਾੜੀਆਂ ਤੇ ਦੇਖੋ ਕਿੰਨਾ ਸੋਹਣਾ ਵਿਊ, ਕੁਦਰਤ ਦਾ ਨਜ਼ਾਰਾ। ਗੁਰਸਾਹਿਬ ਮੇਰੇ ਨਾਲ ਮਾਰੀ, ਮੇਰੇ ਨਾਲ ਮਾਰ ਗੁਰਸਾਹਿਬ, ਠੰਡ ਲੱਗਦੀ ਆ।
ਮਿਸ਼ਨ ਫੇਲਡ ਹੋ ਗਿਆ।
ਇੱਥੇ ਚੱਲਦੀ ਹੋਈ ਸਨੋ ਵਾਰ,
ਸਨੋ ਹਾਰ ਚੱਲ ਪਈ, ਮੇਰਾ ਭਾਈ ਬਦਲਾ ਲਊਗਾ ਤੇ।
ਹਮਲੇ ਹੋ ਗਏ ਇੱਕ ਦੂਜੇ ਦੇ ਵੱਲ। ਭਾਈ ਕੋਲ ਗਲਵਜ਼ ਨਹੀਂ ਹੈਗੇ ਹੁਣ। ਇੱਥੇ ਦਬਦੇ ਹੋਏ ਹਮਲੇ ਕੀਤੇ ਜਾ ਰਹੇ ਨੇ।
ਚਲੋ ਹੁਣ ਚੱਲੀਏ ਘਰ, Snowman ਬਣਾਉਣਾ ਫਿਰ ਤੁਸੀਂ।
ਚਲੋ ਚਲੋ।
ਚਲੋ ਹੁਣ ਆਪਾਂ ਘਰ ਚੱਲਦੇ ਆ, ਬਰਫ਼ 'ਚ ਕਰ ਲਈ ਪੂਰੀ ਮਸਤੀ।
ਚਲੋ ਠੀਕ ਆ।
ਵੈਸੇ ਇੱਥੇ ਕਿੰਨੀ ਸੋਹਣੀ ਸਲਾਈਡ ਹੋਣੀ ਸੀ ਹਨਾ, ਫੇਰ ਬਣਾਉਂਗੇ ਦੁਬਾਰਾ ਇੱਥੇ ਸਲਾਈਡ ਵਾਲਾ ਉਹ ਲਿਆਉਣਾ ਦਾ।
ਮੇਰੇ ਨਾਲ ਮਾਰੀ ਫੋਨ ਭੱਜੀ।
ਚਲੋ ਚੱਲੀਏ।
ਹੋਰ ਹੋਰ
ਅੱਜ ਟਾਈਮ ਘੱਟ ਹੈ, ਤੁਸੀਂ ਕੰਮ ਪਰ ਵੀ ਆਣਾ ਫਿਰ। ਅੱਜ ਤਾਂ ਫੁੱਲ ਔਨ ਮਸਤੀ। ਚਲੋ Snowman ਬਣਾ ਲਓ ਹੁਣ ਜਾ ਕੇ, ਮਸਤੀ ਤਾਂ ਤੁਸੀਂ ਬਥੇਰੀ ਕਰ ਲਈ। ਚੱਲ ਗੁਰਸਾਹਿਬ ਤੂੰ ਹੁਣ ਨਾ ਮਾਰੀ, ਫਿਰ ਹੱਥ ਠਰ ਜਾਣੇ ਤੇਰੇ।
ਮੈਂ ਬਰਫ ਟੁੱਟਣ ਨੂੰ ਟਾਈਮ ਵੀ ਲੱਗਣਾ ਹੈ।
ਮੈਂ ਕਿਹਾ
ਹਾਂ ਗੁਰਸਾਹਿਬ ਤਾਂ ਬਹੁਤ ਦਿਨਾਂ ਦਾ ਕਹਿ ਰਿਹਾ ਤਾ ਮਾਮਾ ਆਊਗਾ, ਮਾਮੇ ਨਾਲ Snowman ਬਣਾਉਣਾ, ਮਿਸ ਕਰ ਰਿਹਾ ਤਾਂ ਹੁਣ ਮਾਮਾ ਆ ਗਿਆ। ਅੱਜ ਕਰ ਤੂੰ ਇੰਜੋਏ ਮਾਮੇ ਨਾਲ Snowman ਬਣਾ ਕੇ, ਠੀਕ ਆ?
ਮੇਰੇ ਹੱਥ ਪਰ ਨਾ ਠਰੇ ਤੋਂ ਮੇਰੇ ਪੈਰ ਠਰ ਗਏ। ਦਸਤਾਨਾ ਵੀ ਬਦਲ ਲਿਆ ਮੈਂ। ਮੈਂ ਕਿਹਾ ਮਾਮਾ ਆਪਣਾ ਦਸਤਾਨਾ ਦੇ ਦੋ ਨਿੱਘਾ ਜਿਹਾ। ਮੇਰਾ ਪੈਰ ਵਿੱਚ ਪਾਣੀ ਪਾ ਕੇ
ਚੱਲ ਹੁਣ। ਠੀਕ ਆ, ਠੀਕ ਆ।
ਗਾਇਸ, ਹੁਣ ਮਾਮਾ ਜੀ ਹਟਾ ਰਹੇ ਬਰਫ਼, ਮੈਂ ਬਣਾ ਕਰਦਾ ਇੱਥੇ Snowman ਦੀ ਤਿਆਰੀ। ਮਾਮਾ ਜੀ ਬਰਫ਼ ਹਟਾ ਰਹੇ।
ਮਾਮੇ ਨੂੰ ਲਾਤਾ ਕੰਮ ਆ ਕੇ ਬਰਫ਼ ਹਟਾਉਣ ਦੇ, ਹੁਣ Snowman।
ਚਲੋ ਮੈਂ ਹੁਣ ਆਏ ਕਰਦਾ, ਇਹਨਾਂ ਬਣਾਉਂਗਾ, ਹੱਥ ਨਹੀਂ ਠਰ ਜਾਂਦੇ। ਇੱਕ ਬੜੀਆ ਜਿਹਾ ਸਹੀ ਸ਼ੇਪ ਦਊਂਗੇ, ਐਂ ਨਹੀਂ ਬਸ।
ਚੱਲ ਇਕੱਠਾ ਕਰਕੇ ਬਣਾ, ਜ਼ਿਆਦਾ ਨੀਚੇ ਨਾ ਮਾਰੀ, ਫਿਰ ਤੇਰੇ ਮਿੱਟੀ 'ਚ ਹੀ ਆ ਜਾਣੀ। ਹਾਂ, ਐਵੇਂ Snowman ਬਣਾਉਣ ਲੱਗਿਆ ਗੁਰਸਾਹਿਬ।
ਆਪਾਂ ਅੱਥੇ ਸਾਰੀ ਬਰਫ਼ ਇਕੱਠੀ ਕਰੂੰਗੇ, ਫਿਰ ਇਹਨੂੰ ਬੜਾ ਕਰ ਦੂੰਗੇ।
ਐਨੀ ਜ਼ਿਆਦਾ ਨਾ ਵੀ ਇੱਥੇ ਸਾਈਡ ਸਾਈਡ ਤੇ ਥੋੜੀ ਥੋੜੀ ਹਟਾ ਦੇ ਬਸ, ਗੱਡੀ ਲੰਘ ਜਾਣੀ, ਐਨੀ ਜ਼ਿਆਦਾ ਵੀ ਨਹੀਂ। ਗੁਰਸਾਹਿਬ ਆਪਣੇ Snowman ਦੀ ਬਰਫ਼ ਇਕੱਠੀ ਕਰਨ ਲੱਗਿਆ ਵਾ। ਪਿਛਲੇ ਬਲੌਗ 'ਚ ਗੁਰਸਾਹਿਬ ਨੇ ਇੱਥੇ ਛਾਲਾਂ ਮਾਰੀਆਂ ਨੇ, ਉਹ ਤੋਂ ਬਾਅਦ ਦੇਖੋ ਹੋਰ ਢੇਰ ਲੱਗ ਗਿਆ ਇੱਥੇ ਬਰਫ਼ ਦਾ, ਹਨਾ ਗੁਰਸਾਹਿਬ? ਹੁਣ ਅੱਜ ਦੁਬਾਰੇ ਗਿਰ ਕੇ ਪੋਲੀ ਹੋ ਗਈ ਥੋੜੀ ਬਰਫ਼, ਨਹੀਂ ਤਾਂ ਕੈੜੀ ਹੋਈ ਹੋਈ ਸੀ ਉਦਣ ਦੀ। ਹਾਂ, ਥੱਲੇ ਤਾਂ ਬਰਫ਼ ਐਨ ਪੱਥਰ ਬਣਿਆ ਵਾ, ਸੌਖਾ ਥੋੜਾ ਔਖਾ ਨਾ। ਚੱਲ ਕਰ ਇਕੱਠਾ।
ਥੋੜੀ ਸ਼ੇਪ ਦੇਣੀ
ਪਿਛਲੇ ਸਾਲ ਮੈਂ ਤੇਰਾ ਬਣਵਾਇਆ ਤਾਂ ਹੈਲਪ ਨਾਲ ਤੁਸੀਂ ਮੇਰੇ ਤੇ, ਹਨਾ?
ਅੱਜ ਮੈਂ ਇਕੱਲਾ ਬਣਾਉਂਗਾ।
ਅੱਜ ਤਾਂ ਇਕੱਲਾ ਬਣਾਉਣਾ। ਬਚਾ ਕੇ ਕਰੀ, ਫਿਰ ਤੇਰੇ ਹੱਥ ਠਾਰ ਜਾਣੇ।
ਮੈਂ ਹੁਣ
ਗੁਰਸਾਹਿਬ ਦਾ Snowman ਤਿਆਰ, ਫੇਸ ਬਣਾਉਣ ਲੱਗਿਆ, ਮੂੰਹ ਬਣਾ ਕੇ ਤਿਆਰ ਕਰ ਉੱਪਰ।
ਹਰ ਸਰਕੂਲਰ ਬਣਾ ਦੂੰਗਾ
ਮਾਮੇ ਦੀ ਵੀ ਹੈਲਪ ਲੈਣੀ ਆ।
ਮੈਂ, ਖੁਦ ਹੀ ਬਣਾਉਂਗਾ।
ਦੇਖ ਲੈ ਵੀ ਉਰੇ ਬਰਫ਼ ਵਾਲਾ ਵੀ ਕੰਮ ਕਰਨਾ ਪੈਂਦਾ ਲੈਦਾ ਚੱਕਣੇ ਦਾ।
ਐਂ ਤਾਰ ਲੂੰਗੇ।
ਇਹ ਅਲੱਗ ਕੰਮ ਆ, ਬਰਫ਼ ਸਾਫ਼ ਕਰੋ। ਬਰਫ਼ ਦੇ ਇਕੱਲੇ ਨਜ਼ਾਰੇ ਨਹੀਂ ਹੈਗੇ, ਬਰਫ਼ਾਂ ਸਾਫ਼ ਵੀ ਕਰਨੀਆਂ ਪੈਂਦੀਆਂ।
ਫਿਰ ਉਹ ਚ
ਇਹ ਨਹੀਂ ਹੈਗਾ ਵੀ ਇਕੱਲਾ ਹੁਣ ਨਜ਼ਾਰੇ ਵਾਲੇ ਫੋਟੋ ਵਾਲੀਆਂ ਤੁਸੀਂ ਬਰਫ਼ ਵਾਲਾ ਲੈ ਆਏ, ਹੁਣ ਸਫਾਈ ਕਰਨੀ ਪੈਂਦੀ ਜਿਹੜੀ, ਉਹ ਵੀ ਦਿਖਾਣੀ ਪੈਣੀ ਆ ਨਾ ਨਾਲ ਵੀ ਐਵੇਂ ਸਾਫ਼ ਕਰਨੀ ਪੈਂਦੀ ਆ।
ਚਾਕੂ ਹਾਂ ਬਸ
ਚੱਲ ਕਰ ਇਕੱਠਾ ਹੁਣ, ਲਾ ਜ਼ੋਰ। ਮਤਲਬ ਛੋਟਾ ਜਿਹਾ Snowman ਬਣਿਆ, ਵੱਡਾ ਸਾਰਾ ਬਣਾਉਣਾ ਤਾਂ ਨਾਲੇ ਕਹਿੰਦਾ ਵੱਡਾ ਸੀ।
ਸੋਚ ਰਹੇ ਵੱਡਾ ਸਾਰਾ ਹੁਣ ਔਖਾ
ਇਹ ਹੋ ਗਿਆ ਜੀ Snowman ਦਾ ਫੇਸ,
ਜੇ ਟੁੱਟ ਗਿਆ।
ਟੁੱਟ ਵੀ ਗਿਆ।
ਇੱਕ ਮਿੰਟ, ਵਾਲੀ ਸ਼ੇਪ।
ਮਾਮੇ ਤੇ ਕਰਾ ਲੈ ਹੈਲਪ।
ਨਹੀਂ ਨਹੀਂ, ਕੋਈ ਨੀ, ਮੈਂ ਖੁਦ ਕਰ ਲਾਂ। ਮੈਂ ਵੀ ਹੁਣ
ਦੇਖੀ, ਹੁਣ ਤਾਂ ਲੰਘ ਜੂ ਗੱਡੀ।
ਨਾ ਬਹੁਤ ਆ, ਬਾਕੀ ਭਾਜੀ ਤੇ ਪੁੱਛਣੀ ਥੋੜੀ ਬਹੁਤੀ।
ਹੋਰ ਤਾਂ ਗਾਂਹ ਵੜਦੀ ਆ।
ਹਾਂਜੀ,
ਫੇਸ ਤਾਂ ਬਣ ਗਿਆ।
ਗੁਰਸਾਹਿਬ ਤੇ ਸੈੱਟ ਨਹੀਂ ਆ ਰਿਹਾ, ਹੁਣ ਮਾਮੇ ਦੇ ਹੈਲਪ ਲੈ ਰਿਹਾ। ਦੇਖ ਮਾਮੇ ਨੇ ਕਿੰਨੀ ਸਾਰੀ ਬਰਫ਼ ਦੇਤੀ।
ਕਰ ਬਰਫ਼ ਨਾਲ ਇਕੱਠੀ। ਏ ਡਰ ਗਿਆ। ਹੱਥ ਨਾਲ ਸੈੱਟ ਕਰ, ਮੂੰਹ ਤਾਂ ਮੰਨਣਾ।
ਪਹਿਲਾਂ ਇਹਨੂੰ ਬੜਾ ਕਰ।
ਬੜਾ ਕਰ ਲਾ ਆ ਦਾਲ ਦੇ। ਲੈ ਵੀ ਹੱਥ ਨਾਲ ਕਰ ਐਵੇਂ ਸੈੱਟ ਫੇਰ ਹੋਣਾ। ਪਹਿਲਾਂ ਇਕੱਠੀ ਤੇ ਬਰਫ਼।
ਇਹ ਗਲਵਜ਼ ਨਹੀਂ ਪਾਏ ਮੈਂ।
ਅੱਛਾ ਅੱਛਾ, ਗਲਵਜ਼ ਤਾਂ ਆਲੇ ਲੈ ਲਾ ਮੇਤੇ, ਆਹ ਲੈ ਲਾ ਮੇਰੇ ਵਾਲੇ।
ਹੈ
ਬੜਾ ਜਿਹਾ ਗੋਲਾ ਬਣਾ ਕੇ ਉੱਪਰ ਰੱਖੋ।
ਉਹ ਛੋਟਾ ਜਿਹਾ।
ਪਿਛਲੀ ਵਾਰੀ ਇੱਕ ਮੈਂ ਬਣਾ ਲਾਉਣ ਲੱਗੀ, ਫੇਸ ਸਾਰਾ ਨੀਚੇ ਵੱਜਿਆ।
ਛੱਡ ਦਿਓ, ਪਹਿਲਾਂ ਲੈ ਬੋਡੀ ਬਣਾਉਂਦੇ ਦੀ ਐ।
ਓਹੋ, ਬੋਡੀ ਇਹ ਬੜਾ ਔਖਾ ਟਿਕਦਾ ਫੇਸ ਜਿਹਾ ਉੱਪਰ।
ਭੇਜ ਟਕਾ ਦਾਂਗੇ, ਇਹਦਾ ਬੋਡੀ ਬਣਾ ਰਹੇ ਹਲੇ।
ਸਨੋਮੈਨ ਬਣਾਉਣ ਦੀ ਤਿਆਰੀ ਚੱਲ ਰਹੀ ਪੂਰੀ।
ਮੇਰੇ ਗਲਵਜ਼ ਨਾ ਗਾਇਸ ਆਇਆ ਲੱਗਿਆ ਹੋਇਆ ਥੋੜਾ, ਇਸ ਲਈ Snowman ਦਾ ਆਹ ਮੈਂ ਆਰਾਮ ਨਾਲ ਇਹ ਧਰ ਸਕਦਾ ਐ ਕਰਕੇ, ਪਲੇਨ ਕਰਕੇ।
ਠੀਕ ਆ।
ਦੇਖੋ ਕਿੰਨੀ ਬਰਫ਼ ਨਿਕਲ ਰਹੀ ਹੈ, ਲੱਗਦਾ ਮੇਰੇ ਹੱਥ ਮਸ਼ੀਨ ਨੇ। ਦੇਖੋ,
ਮਾਮੇ ਤੇ ਦੇਖ ਸਿੱਖੋ ਤੇ ਕਿਵੇਂ ਲਾਉਣਾ ਫੇਸ। ਲੈ ਵੀ ਪਹਿਲਾਂ ਬਣਾਇਆ ਤਾਂ ਸਨੋਮੈਨ ਫਸਟ ਵਾਰੀ,
ਆਹ ਦੇਖੋ ਨਾ ਗਾਇਸ, ਮੈਂ ਬੜੇ ਹੱਥ ਨਾਲ ਨਾ ਇਹਨੂੰ ਆਇਆ ਕਰਕੇ ਵਧੀਆ ਕਰਤਾ। ਦੇਖੋ,
ਫਸਟ ਟਾਈਮ ਬਣਾਉਣ ਲੱਗਿਆ। ਮੇਰਾ ਤਾਂ ਤਜਰਬਾ ਹੋ ਗਿਆ 2 ਸਾਲ ਦਾ ਸਨੋਮੈਨ।
ਆਹ ਦੇਖੋ, ਆਹ ਦੇਖੋ, ਆਹ ਕਹਿੰਦਾ ਦੇਖੋ, ਇਹਦੇ ਆਇਆ ਲੱਗਿਆ ਹੋਇਆ ਹੈ ਐ ਥੱਲੇ ਨੂੰ ਆ, ਇਹਦੇ ਉੱਪਰ ਨੂੰ। ਐ ਵੀ ਕਰਨ ਨੂੰ ਅਜੀਬ ਜਿਹਾ ਹੀ ਲੱਗੂਗਾ।
ਅੱਛਾ,
ਫੇਰ
ਬਹੁਤ ਆ ਮੈਂ ਕਹਿੰਦੀ ਗੋਲ। ਹਾਂ ਹਾਂ, ਬਸ ਪੋਲਾ ਜਿਹਾ ਟਕਾ ਦੇ। ਗੁਰਸਾਹਿਬ ਕਹਿੰਦਾ ਮੰਮਾ ਤੁਸੀਂ ਵੀ ਹੈਲਪ ਕਰ ਦਿਓ। ਪਹਿਲਾਂ ਮਾਮੇ ਦੀ ਹੈਲਪ ਲਈ, ਹੁਣ ਮੇਰੀ ਵੀ ਹੈ। ਗੁਰਸਾਹਿਬ, ਆਈਜ਼ ਵੀ ਲਾਉਣੀਆਂ ਹੁਣ ਇਹਦੀਆਂ, ਆਈਜ਼ ਲਿਆ।
ਆਹ ਮੂੰਹ ਦੀ ਸ਼ੇਪ ਬਣਾ।
ਗੁਰਸਾਹਿਬ ਦੀ ਕੱਢ ਕੇ ਲਾ ਦਈਏ।
ਗੁਰਸਾਹਿਬ ਜੀ ਪਿਛਲੇ ਸਾਲ ਇਹਨੇ ਬਣਾਇਆ ਉਹਦੇ ਵਾਲਾ।
ਹਾਂ,
ਲੈ ਬਈ ਆਈਜ਼ ਲਾਈਏ।
ਇਹ Snowman ਕਮਜ਼ੋਰ ਜਿਹਾ ਲੱਗਦਾ।
Snowman ਦੀਆਂ ਲਗਾਤੀਆਂ ਜੀ ਆਈਸ ਹੁਣ। ਹੋਰ ਕੀ ਲਾਉਣਾ? ਨੋਜ਼ ਵੀ ਲਾਉਣੀ ਗੁਰਸਾਹਿਬ ਨਾ।
ਉਹ ਬਰਫ਼ ਦੀ ਲਾ ਦੀ।
ਬਰਫ ਦੀ ਨਹੀਂ ਲਾਉਣੀ ਆਪਾਂ।
ਮੈਂ ਬਰਫ਼ ਦੀ ਬਣਾ ਸਕਦਾ, ਦੇਖੋ ਆਏ ਕਰਕੇ ਪਤਾ ਨਹੀਂ।
ਸਨੋਮੈਨ ਦੀ ਨੋਜ਼।
ਠੀਕ ਲੱਗ ਰਹੀ।
ਹਾਂ, ਸੋਹਣੀ ਲੱਗ।
ਇਹ Snowman ਦੀ ਟੋਪੀ ਦੇਣ ਲੱਗਿਆ।
Snowman ਨੂੰ ਲੱਗ ਗਈ ਠੰਡ।
ਇੱਕ ਸੀਕਰਟ ਗੱਲ ਦੱਸੀ ਹੈ, ਇਹ ਟੋਪੀ 10 ਨੰਬਰ ਦੀ ਹੈ, 10 ਵਾਲੀ ਟੋਪੀ ਆ।
ਸਾਰੀ ਪਲੇਅਰ ਬਣਾਉਣਾ ਇਹਨੂੰ ਵੀ, ਫੁੱਟਬਾਲਰ ਹੈ।
10 10 10।
ਮਫਲਰ ਪਾ ਦਈਏ ਸਨੋਮੈਨ ਦੇ। Snowman ਦੇਖੋ ਸਾਡਾ ਕਿਹੋ ਜਿਹਾ ਬਣਿਆ, ਤਿਆਰ ਹੋ ਗਿਆ।
ਕਾਫੀ ਸਹੀ ਆ।
ਸੋਹਣਾ। ਗੁਰਸਾਹਿਬ ਨੇ ਬਣਾਇਆ ਅੱਜ ਮਾਮੇ ਨਾਲ ਮਿਲ ਕੇ। ਗੁਰਸਾਹਿਬ ਕਰਾ ਹੈਲਪ ਉੱਧਰ ਬਰਫ਼ ਸਾਫ਼ ਕਰਨੇ 'ਚ।
ਪਾਪਾ ਜੀ, ਮੇਰੇ ਸਨੋਮੈਨ ਦੇਖ ਲਓ।
ਗੁਰਸਾਹਿਬ ਹੁਣ ਆਪਣੇ ਪਾਪਾ ਨੂੰ ਦਿਖਾਉਣ ਲੱਗਿਆ ਸਨੋਮੈਨ। ਦਿਖਾ ਦੇ, ਸੋਹਣਾ।
ਯਾਰ ਇਹ ਤਾਂ ਬਹੁਤ ਵਧੀਆ ਯਾਰ, ਬਹੁਤ ਸੋਹਣਾ ਬਈ, ਬਹੁਤ ਵਧੀਆ। ਚੱਲ ਵੀ ਚੱਲੀਏ।
ਕਹਿੰਦਾ ਪਾਪਾ ਨੂੰ ਦਿਖਾਉਣਾ, ਤੁਸੀਂ ਸੁੱਤੇ ਪਏ ਤੇ ਪਹਿਲਾਂ।
ਵੀ ਛੇਤੀ ਦਿਓ ਫੋਨ।
ਮੈਂ ਚੱਲ ਤੁਹਾਨੂੰ ਕਾਹਨੂੰ ਠਾਲਣਾ ਠੰਡ 'ਚ।
ਗਾਇਸ, ਆ ਦੇਖੋ, ਵਾਟਰ ਵਾਟਰ ਮੈਂ ਵਾਟਰ ਕਹਤਾ ਆਸ਼ਾ ਮੁਲਕ ਲਈ ਨਹੀਂ ਹੋਇਆ। ਗਾਇਸ, ਬਰਫ ਰਗੜਨੇ ਦੀ ਮਸ਼ੀਨ ਆ, ਦੇਖੋ।
ਕਹਿੰਦੇ ਮਾਮਾ ਜੀ ਔਰ ਗੁਰਸਾਹਿਬ ਦੇ ਪਾਪਾ ਕੰਮ ਤੇ ਚੱਲੇ ਆ। ਗੁਰਸਾਹਿਬ ਦੀ ਮਸਤੀ ਹਲੇ ਵੀ ਨਹੀਂ ਖਤਮ ਹੋ ਰਹੀ। ਸ਼ਾਮ ਹੋ ਗਈ, 3 ਵਜੇ ਦਾ ਟਾਈਮ ਹੋ ਗਿਆ, 3:15 ਹੋ ਗਏ।
ਵਾਟਰ ਮਾਰਦੇ ਗੱਡੀ ਦੇ।
ਤੇਰੀ ਮਸਤੀ ਖਤਮ ਨਹੀਂ ਹੋਣੀ ਅੱਜ। ਜੇ ਤੁਹਾਨੂੰ ਗੁਰਸਾਹਿਬ ਦੀ ਵੀਡੀਓ ਵਧੀਆ ਲੱਗਦੀ ਆ ਤਾਂ ਸਾਡੇ ਚੈਨਲ ਨੂੰ ਲਾਈਕ, ਸ਼ੇਅਰ, subscribe ਕਰਿਓ। ਜਿਵੇਂ ਤੁਸੀਂ ਪਿਛਲੀ ਵੀਡੀਓ ਵਿੱਚ ਸਾਨੂੰ ਬਹੁਤ ਸਾਰਾ ਪਿਆਰ ਦਿੱਤਾ ਸਾਰਿਆਂ ਨੇ।
ਦੂਰ ਕਰਿਓ।
ਗੁਰਸਾਹਿਬ ਦੀ ਅੱਜ ਹੋ ਗਈ ਆਪਣੇ ਮਾਮੇ ਨਾਲ ਫੁੱਲ ਮਸਤੀ, ਸਨੋਮੈਨ ਵੀ ਬਣਾ ਲਿਆ।
ਗੱਡੀ ਤੇ ਸਨੋਮੈਨ ਬਣ।
ਗੁਰਸਾਹਿਬ ਦੇ ਪਾਪਾ ਔਰ ਮਾਮਾ ਜੀ ਚੱਲੇ ਕੰਮ ਤੇ।
ਬਾਏ ਬਾਏ।
ਬਾਏ। ਗੁਰਸਾਹਿਬ ਦੀ ਵੀਡੀਓ ਨੂੰ ਤੁਸੀਂ ਐਦਾਂ ਹੀ ਪਿਆਰ ਦਿੰਦੇ ਰਹੋ।
ਗਾਇਸ,
ਗੁਰਸਾਹਿਬ ਬੜਾ ਖੁਸ਼ ਹੋਇਆ ਵੀ ਮੇਰੀ ਵੀਡੀਓ ਸਾਰੇ ਜਾਣੇ ਬਹੁਤ ਪਸੰਦ ਕਰੀ।
ਇੱਕ ਸੀਕ੍ਰੇਟ ਗੱਲ ਹੋਰ ਦੱਸਾਂ ਅੱਜ ਵਾਲੀ, ਇਹ ਨਵੀਂ ਸੀਕ੍ਰੇਟ ਗੱਲ ਆ, ਕਿਸੇ ਨੂੰ ਨਾ ਦੱਸਿਓ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਫਿਰ ਸਾਡੇ ਚੈਨਲ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰਿਓ। Bye bye.